ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਨਵੀਂ ਵੀਡੀਓ 'ਚ। ਮੈਂ ਇੱਕ ਵਾਰੀ ਫਿਰ ਤੋਂ ਹਾਜ਼ਰ ਹੋਇਆ ਜੀ ਗੁਰਿੰਦਰ, ਉਹੀ ਮੋਟੀਵੇਸ਼ਨਲ ਗੱਲਾਂ, ਕੰਮ ਦੀਆਂ ਗੱਲਾਂ, ਸਕੂਨ ਭਰੀਆਂ ਗੱਲਾਂ ਲੈ ਕੇ ਜੁੜਿਆ ਵਾਂ ਜੀ ਤੁਹਾਡੇ ਨਾਲ। ਤੇ ਅੱਜ ਵੀ ਜਿਹੜਾ ਵਿਸ਼ਾ ਵਾ ਉਹ ਤੁਹਾਡੇ ਜ਼ਰੂਰ ਕੰਮ ਆਊਗਾ, ਤੁਹਾਨੂੰ ਰਾਹਤ ਦਊਗਾ। ਜੇ ਜ਼ਿੰਦਗੀ ਤੁਹਾਨੂੰ ਭਾਰ ਲੱਗਦੀ ਆ ਤਾਂ ਇਹ ਕਿਤੇ ਨਾ ਕਿਤੇ ਕੁਝ ਪਰਸੈਂਟ ਸ਼ਾਇਦ ਮੇਰੀਆਂ ਗੱਲਾਂ ਤੁਹਾਨੂੰ ਉਹਦੇ ਵਿੱਚੋਂ ਬਾਹਰ ਕੱਢ ਸਕਣ। ਅੱਜ ਦਾ ਵਿਸ਼ਾ ਦੋ ਤਰ੍ਹਾਂ ਦੇ ਦਰਦਾਂ ਦੇ ਬਾਰੇ ਗੱਲ ਕਰਨੀ ਆ। ਬੜੇ ਤਰ੍ਹਾਂ ਦੇ ਦਰਦ ਜੋ ਬੰਦੇ ਦੀ ਜ਼ਿੰਦਗੀ 'ਚ ਆਉਂਦੇ ਨੇ ਤੇ ਬੰਦੇ ਨੂੰ ਹਿਲਾ ਜਾਂਦੇ ਨੇ, ਤੇ ਇਹੋ ਜਿਹੇ ਜਿਹੜੇ ਦੋ ਦਰਦ ਜਿਹੜੇ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ ਕਿ ਬੰਦਾ ਆਪਣੀ ਜ਼ਿੰਦਗੀ ਦਾ ਜਿਹੜਾ ਟਰੈਕ ਆ ਉਹ ਭਟਕ ਜਾਂਦਾ, ਜ਼ਿੰਦਗੀ 'ਚ ਉਲਝ ਜਾਂਦਾ। ਤੇ ਤੁਸੀਂ ਇਹ ਜ਼ਰੂਰ ਦੱਸਣਾ ਕਿ ਇਹ ਦੋਨਾਂ ਵਿੱਚੋਂ ਕਿਹੜਾ ਦਰਦ ਜ਼ਿਆਦਾ ਵੱਡਾ। ਇਹ ਕਮੈਂਟ ਜ਼ਰੂਰ ਤੁਸੀਂ ਕਰਿਓ, ਤੁਹਾਡਾ ਤਜਰਬਾ ਕੀ ਆ। ਮੈਂ ਆਪਣਾ ਤਜਰਬਾ ਸਾਂਝਾ ਕਰੂੰਗਾ। ਆਜੋ ਕਰਦੇ ਹਾਂ ਗੱਲਬਾਤ। ਪਹਿਲਾ ਦਰਦ ਕਿਹੜਾ ਵਾ ਜੀ? ਜਦੋਂ ਤੁਸੀਂ ਕਿਸੇ ਇਨਸਾਨ ਨੂੰ ਵੈਲਿਊ ਦਿੰਦੇ ਹੋ ਬਹੁਤ ਜ਼ਿਆਦਾ, ਪਰ ਉਹ ਉਹਦੀ ਕਦਰ ਨਾ ਪਾ ਕੇ ਤੁਹਾਨੂੰ ਛੱਡ ਕੇ ਚਲਾ ਜਾਂਦਾ। ਉਹ ਇਨਸਾਨ ਦਾ ਜਾਣਾ ਤੁਹਾਡੇ ਲਈ ਦਰਦ ਆ। ਤੁਹਾਨੂੰ ਇਹ ਪਛਤਾਵਾ ਨਹੀਂ ਕਿ ਮੈਂ ਉਹਨੂੰ ਵੈਲਿਊ ਕਿਉਂ ਦਿੱਤੀ ਜਾਂ ਮੈਂ ਇੱਕ ਗਲਤ ਬੰਦੇ ਦਾ ਕਿਉਂ ਇੱਦਾਂ ਸਾਥ ਦਿੱਤਾ, ਗਲਤ ਬੰਦੇ ਨੂੰ ਜ਼ਿੰਦਗੀ 'ਚ ਸ਼ਾਮਲ ਕਿਉਂ ਕੀਤਾ। ਤੁਹਾਨੂੰ ਇਹ ਦੁੱਖ ਨਹੀਂ, ਤੁਹਾਨੂੰ ਉਹਦੇ ਜਾਣ ਦਾ ਹੀ ਦੁੱਖ ਆ। ਭਾਵੇਂ ਉਹ ਗਲਤ ਸੀ ਤੁਹਾਡੇ ਲਈ, ਤੁਹਾਨੂੰ ਪਤਾ ਵੀ ਲੱਗ ਗਿਆ, ਪਰ ਫਿਰ ਵੀ ਤੁਸੀਂ ਉਹਨੂੰ ਯਾਦ ਕਰਦੇ ਹੋ। ਤੁਸੀਂ ਇਸ ਸਦਮੇ ਚੋਂ ਬਾਹਰ ਨਹੀਂ ਆ ਪਾ ਰਹੇ ਕਿ ਉਹਦੇ ਬਿਨਾਂ ਤੁਹਾਡੀ ਜ਼ਿੰਦਗੀ ਕਿਵੇਂ ਬੀਤੂਗੀ। ਤੁਸੀਂ ਇੰਨੇ ਜ਼ਿਆਦਾ ਉਸ ਬੰਦੇ ਨਾਲ ਅਟੈਚ ਸੀ। ਤੇ ਕਈ ਵਾਰ ਤਾਂ ਮੈਂ ਇਹ ਵੀ ਦੇਖਿਆ ਕਿ ਕੁਝ ਬੰਦਿਆਂ ਦੀ ਅਸਲੀਅਤ ਸਾਹਮਣੇ ਆਉਣ ਤੋਂ ਬਾਅਦ ਵੀ ਲੋਕ ਉਹਨਾਂ ਮੂਹਰੇ ਗਿੜਗੜਾਉਂਦੇ ਨੇ, ਮਿੰਨਤਾਂ ਕਰਦੇ ਨੇ ਵੀ ਮੈਂ ਤੈਨੂੰ ਮਾਫ ਵੀ ਕਰਤਾ, ਤੂੰ ਮੇਰੀ ਜ਼ਿੰਦਗੀ 'ਚ ਵਾਪਸ ਆ ਜਾ, ਕੋਈ ਗੱਲ ਨਹੀਂ, ਮੈਂ ਫੇਰ ਤੈਨੂੰ ਪ੍ਰਵਾਨ ਕਰਨ ਲਈ ਤਿਆਰ ਹਾਂ। ਤੇ ਇਹੋ ਜਿਹੇ ਲੋਕਾਂ ਨੂੰ ਮੈਂ ਸਮਝਦਾਰ ਤਾਂ ਨਹੀਂ ਕਹੂੰਗਾ, ਇਹ ਆਪਣੇ ਪੈਰ 'ਤੇ ਆਪ ਕੁਹਾੜਾ ਮਾਰਨ ਵਾਲੀ ਗੱਲ ਹੁੰਦੀ ਆ। ਜੇ ਕੋਈ ਇੱਦਾਂ ਕਰਦਾ, ਬਹੁਤ ਘੱਟ ਲੋਕ ਹੋਣਗੇ, ਨਹੀਂ ਤਾਂ ਹਰੇਕ ਨੂੰ ਆਪਣੀ ਸੈਲਫ ਰਿਸਪੈਕਟ ਪਿਆਰੀ ਆ। ਪਰ ਕਈ ਜਿਹੜੇ ਬਹੁਤ ਜ਼ਿਆਦਾ ਯਕੀਨ 'ਚ ਡੁੱਬੇ ਹੋਏ ਲੋਕ, ਪਿਆਰ 'ਚ ਅੰਨੇ ਹੋਏ ਲੋਕ ਉਹਨਾਂ ਨੂੰ ਕਿਹਾ ਜਾ ਸਕਦਾ, ਉਹ ਮਾੜੇ ਲੋਕਾਂ ਨੂੰ ਮਿੰਨਤਾਂ ਕਰਕੇ ਵਾਪਸ ਜ਼ਿੰਦਗੀ 'ਚ ਲੈ ਕੇ ਆਉਣਾ ਚਾਹੁੰਦੇ ਆ। ਇਹ ਬੜਾ ਵੱਡਾ ਇੱਕ ਦਰਦ ਆ ਕਿ ਕਿਸੇ 'ਤੇ ਪੂਰੀ ਤਰ੍ਹਾਂ ਡਿਪੈਂਡ ਹੋ ਜਾਣਾ ਵੀ ਉਹਦੇ ਬਿਨਾਂ ਮੈਂ ਰਹਿ ਹੀ ਨਹੀਂ ਸਕਦਾ, ਕੋਈ ਆਪਾਂ ਕਲਪਨਾ ਹੀ ਨਹੀਂ ਕਰ ਸਕਦੇ ਕਿ ਉਹਦੇ ਬਿਨਾਂ ਮੇਰੀ ਜ਼ਿੰਦਗੀ ਹੋ ਵੀ ਸਕਦੀ ਆ। ਸੋ ਮੈਂ ਇਸ ਚੀਜ਼ ਦੇ ਹੱਕ ਦੇ ਵਿੱਚ ਬਿਲਕੁਲ ਨਹੀਂ ਹੈਗਾ ਕਿ ਤੁਹਾਨੂੰ ਜੋ ਬੰਦਾ ਜਿਹਨੂੰ ਤੁਸੀਂ ਵੈਲਿਊ ਦਿੱਤੀ, ਉਹ ਬੰਦੇ ਨੇ ਕਦਰ ਨਾ ਪਾ ਕੇ ਜੇ ਤੁਹਾਨੂੰ ਧੋਖਾ ਹੀ ਦਿੱਤਾ, ਤੁਹਾਨੂੰ ਜੇ ਝੂਠ ਬੋਲ ਕੇ ਦੂਰ ਹੀ ਹੋ ਗਿਆ, ਤੁਹਾਨੂੰ ਛੱਡ ਕੇ ਹੀ ਚਲਾ ਗਿਆ, ਤਾਂ ਫਿਰ ਜੇ ਤੁਸੀਂ ਉਹਦੀਆਂ ਮਿੰਨਤਾਂ ਕਰਕੇ ਉਹਨੂੰ ਦੁਬਾਰਾ ਲੈ ਵੀ ਆਉਂਗੇ ਤੇ ਉਹ ਆ ਵੀ ਗਿਆ, ਕੀ ਤੁਹਾਡੇ ਕੋਲ ਗਰੰਟੀ ਆ ਵੀ ਉਹ ਫੇਰ ਤੁਹਾਡੇ ਨਾਲ ਪਰਮਾਨੈਂਟ ਤੌਰ 'ਤੇ ਰਹੂਗਾ ਜਾਂ ਰਹੂਗੀ? ਸੋ ਇਹ ਤੁਸੀਂ ਆਪਣਾ ਬਚਾਅ ਆਪ ਕਰ ਲਿਓ। ਇਹ ਦਰਦ ਬਹੁਤੀ ਦੇਰ ਰੱਖ ਕੇ ਤੁਹਾਨੂੰ ਕੋਈ ਫਾਇਦਾ ਨਹੀਂ ਹੋਣ ਵਾਲਾ। ਦੂਜਾ ਦਰਦ ਕਿਹੜਾ ਵਾ ਜੀ?
ਇਹੀ ਗੱਲ ਕਿ ਜਿਹੜਾ ਆਪਾਂ ਕਿਹਾ ਵੀ ਕਿਸੇ ਨੂੰ ਵੈਲਿਊ ਦਿੱਤੀ, ਉਹਨੇ ਧੋਖਾ ਤਾਂ ਦਿੱਤਾ ਤੁਹਾਨੂੰ, ਪਰ ਤੁਹਾਨੂੰ ਦੁੱਖ ਇਹ ਹੈ ਕਿ ਤੁਸੀਂ ਉਹਨੂੰ ਇੰਨੀ ਜ਼ਿਆਦਾ ਵੈਲਿਊ ਦਿੱਤੀ ਕਿਉਂ? ਇਹ ਪਛਤਾਵਾ ਸਹੀ ਆ। ਜਿਹੜਾ ਬੰਦਾ ਇਹ ਪਛਤਾਵਾ ਕਰ ਜੂਗਾ, ਉਹ ਜਲਦੀ ਬਾਹਰ ਵੀ ਆ ਜੂਗਾ, ਉਹ ਮੂਵ ਔਨ ਵੀ ਹੋ ਜੂਗਾ। ਉਹਦੇ ਲਈ ਮੈਂ ਤੁਹਾਡੀ ਹੈਲਪ ਕਰ ਦਿੰਦਾ। ਮੈਂ ਅਕਸਰ ਇਹ ਗੱਲ ਕਰਦਾ ਰਹਿੰਦਾ, ਜ਼ਿੰਦਗੀ 'ਚ ਲੋਕ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਚੰਗੇ ਲੋਕ ਵੀ ਆਉਣਗੇ, ਮਾੜੇ ਲੋਕ ਵੀ ਆਉਣਗੇ, ਬਹੁਤ ਜ਼ਿਆਦਾ ਅਟੈਚ ਵੀ ਹੋਣਗੇ, ਥੋੜ੍ਹੇ ਬਹੁਤੇ ਅਟੈਚ ਵੀ ਹੋਣਗੇ। ਸੋ ਇਹ ਜਦ ਤੱਕ ਸਾਹ ਚੱਲਦੇ ਆ, ਦੁਨੀਆ ਵਾ, ਇਹ ਆਪਣੀ ਜ਼ਿੰਦਗੀ ਆ, ਇਹ ਚੀਜ਼ਾਂ ਹੋਣਗੀਆਂ। ਆਪਾਂ ਭਾਵੇਂ ਲੱਖ ਕਹਿ ਦਈਏ ਵੀ ਹੁਣ ਕਿਸੇ 'ਤੇ ਇਤਬਾਰ ਨਹੀਂ ਕਰਨਾ, ਹੁਣ ਕਿਸੇ ਨੂੰ ਜ਼ਿੰਦਗੀ 'ਚ ਸ਼ਾਮਲ ਨਹੀਂ ਕਰਨਾ, ਪਰ ਫਿਰ ਵੀ ਬੰਦਾ ਥੋੜ੍ਹਾ ਜਿਹਾ ਸੰਭਲ ਕੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੂੰ ਸ਼ਾਮਲ ਕਰਦਾ ਹੀ ਆ ਜ਼ਿੰਦਗੀ 'ਚ। ਕੋਈ ਬੰਦਾ ਬੰਦੇ ਦਾ ਹਾਣੀ ਆ ਜੀ, ਅਤੇ ਜੇ ਬੰਦਾ ਇਕੱਲਾ ਰਹਿ ਕੇ ਨਹੀਂ ਸਮਾਜ ਦੇ ਵਿੱਚ ਵਿਚਰ ਸਕਦਾ, ਨਹੀਂ ਉਹ ਜ਼ਿੰਦਗੀ ਕੱਢ ਸਕਦਾ। ਜੇ ਕੋਈ ਬੰਦਾ ਤੁਹਾਡਾ ਯਕੀਨ ਤੋੜ ਕੇ ਚਲਾ ਗਿਆ, ਤੁਹਾਨੂੰ ਹੁਣ ਇਹ ਪਛਤਾਵਾ ਵਾ ਕਿ ਮੈਂ ਉਸ ਬੰਦੇ ਨੂੰ ਉਹ ਥਾਂ ਦਿੱਤੀ ਕਿਉਂ ਜਿਹਦੇ ਉਹ ਕਾਬਿਲ ਹੀ ਨਹੀਂ ਸੀ। ਤੁਹਾਨੂੰ ਇਹ ਦਰਦ ਹੋ ਰਿਹਾ ਅੰਦਰੋਂ, ਇਹ ਦੁੱਖ ਹੋ ਰਿਹਾ, ਤਾਂ ਉਹ ਦੁੱਖ ਚੰਗਾ ਵਾ। ਇਹ ਦੁੱਖ ਤਾਂ ਚੰਗਾ ਵਾ ਕਿ ਤੁਸੀਂ ਆਉਣ ਵਾਲੇ ਸਮੇਂ 'ਚ ਸਾਵਧਾਨ ਹੋ ਕੇ ਤਾਂ ਘੱਟੋ ਘੱਟ ਰਿਸ਼ਤੇ ਜੋੜੋਗੇ ਤੇ ਆਪਣੇ ਆਪ ਨੂੰ ਪਿਆਰ ਕਰਨਾ ਤਾਂ ਸਿੱਖੋਗੇ, ਤੁਸੀਂ ਆਪਣੀ ਸੈਲਫ ਰਿਸਪੈਕਟ ਜਿਉਂਦੀ ਰੱਖਣੀ ਤਾਂ ਸਿੱਖੋਗੇ ਜਦੋਂ ਇਹ ਦਰਦ ਹੁੰਦਾ ਵਾ। ਸੋ ਇਹ ਦਰਦ ਮੇਰੇ ਤਜਰਬੇ ਦੇ ਹਿਸਾਬ ਨਾਲ ਤੁਹਾਡੇ ਲਈ ਫਾਇਦੇਮੰਦ ਹੋ ਸਕਦਾ ਤੇ ਹਰ ਬੰਦਾ ਇਹ ਦਰਦ ਜ਼ਰੂਰ ਇੱਕ ਨਾ ਇੱਕ ਵਾਰ ਤੇ ਕਈ ਜ਼ਿਆਦਾ ਵਾਰ ਵੀ ਹੰਢਾ ਸਕਦਾ ਵਾ। ਸੋ ਜਿਹੜਾ ਪਹਿਲਾ ਦਰਦ ਆ, ਉਹ ਵੀ ਜ਼ਰੂਰੀ ਨਹੀਂ ਕਿ ਨਾ ਹੰਢਾਵੇ ਬੰਦਾ। ਕਈਆਂ ਦੀ ਜ਼ਿੰਦਗੀ ਜਦੋਂ ਬੰਦਾ ਅੱਲ੍ਹੜਪੁਣੇ ਵਿੱਚ ਹੁੰਦਾ ਨਾ, ਉਹ ਦਰਦ ਵੀ ਹੰਢਾ ਸਕਦਾ। ਜਦੋਂ ਬੰਦਾ ਥੋੜ੍ਹਾ ਜਿਹਾ ਮੈਚਿਓਰ ਹੋ ਜਾਂਦਾ, ਫਿਰ ਆ ਦੂਜੇ ਨੰਬਰ ਵਾਲਾ ਦਰਦ ਆ ਜਿਹੜਾ ਉਹ ਹੰਢਾਉਂਦਾ ਵਾ। ਪਰ ਕੁੱਲ ਮਿਲਾ ਕੇ ਜਿਹੜਾ ਵੀਡੀਓ ਦਾ ਨਿਚੋੜ ਆ ਕਿ ਇਹ ਦਰਦਾਂ ਦੇ ਵਿੱਚੋਂ ਆਪਾਂ ਸਬਕ ਲੈਣੇ ਆ, ਆਪਾਂ ਤਜਰਬੇ ਜਿਹੜੇ ਆਪਣੇ ਆਪ ਹੰਢਾ ਕੇ ਅਸੀਂ ਸਿੱਖਿਆ, ਅਸੀਂ ਕਿਸੇ ਕਿਤਾਬ 'ਚ ਨਹੀਂ ਪੜ੍ਹੇ, ਕਿਸੇ ਦੇ ਕਹਿਣ 'ਤੇ ਨਹੀਂ ਅਸੀਂ ਇਹ ਲਾਗੂ ਕੀਤੇ, ਅਸੀਂ ਆਪ ਹੰਢਾਏ ਅਤੇ ਆਪ ਹੀ ਇਹਨਾਂ ਤੋਂ ਸਿੱਖ ਕੇ ਜ਼ਿੰਦਗੀ 'ਚ ਇਹਨਾਂ ਨੂੰ ਅਮਲ 'ਚ ਲਿਆਏ। ਸੋ ਇਹ ਬੜਾ ਜ਼ਰੂਰੀ ਆ। ਦਰਦਾਂ ਤੋਂ ਬਾਅਦ ਹੀ ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਆ, ਸਹੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਆ। ਇਹਨਾਂ ਨੂੰ ਵੀ ਪ੍ਰਵਾਨ ਕਰਿਆ ਕਰੋ ਤੇ ਆਪਣੇ ਆਪ ਨੂੰ ਬਸ ਮੈਂ ਹਮੇਸ਼ਾ ਕਹਿਣਾ ਹੁੰਦਾ, ਪਿਆਰ ਕਰਨਾ ਜ਼ਰੂਰ ਸਿੱਖੋ। ਬਹੁਤ ਬਹੁਤ ਧੰਨਵਾਦ। ਅੱਜ ਇੰਨੀ ਓ ਗੱਲਬਾਤ ਕਰਾਂਗੇ, ਹੋਰ ਬਹੁਤ ਸਾਰੇ ਵਿਸ਼ੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਬੜੇ ਵਧੀਆ ਵਧੀਆ ਐਪੀਸੋਡਸ ਨੇ, ਮੈਂ ਲੈ ਕੇ ਆਉਂਦਾ ਰਹੂੰਗਾ ਜੀ ਤੇ ਤੁਸੀਂ ਸਾਥ ਦਿੰਦੇ ਰਹੋਗੇ। ਬਹੁਤ ਜਲਦੀ ਮਿਲਦਾ।